ਇਹ ਕਿੱਦਾਂ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਹੀ ਹੋਣਗੇ ਤੇ ਗੁੱਡ ਮਾਰਨਿੰਗ। ਪ੍ਰੀਤ ਵੀ ਉੱਠ ਗਈ ਆ, ਮੰਮੀ ਵੀ ਉੱਠ ਗਈ ਆ ਤੇ ਮੈਂ ਵੀ ਉੱਠ ਗਿਆ। ਇੱਕ ਬੰਦਾ ਨਹੀਂ ਸਾਡਾ ਉੱਠਿਆ, ਉਹ ਤੁਹਾਨੂੰ ਮੈਂ ਦਿਖਾਉਂਦਾ ਆ ਇਹਨੂੰ। ਹਨਾ ਇਹਨੂੰ ਹੁਣ ਮੈਂ ਛਿੱਤਰ ਹੀ ਮਾਰਨੇ ਇਹਦੇ ਮੈਂ। Nannu good morning, good morning, hello, ਉੱਠ ਮਾਮਾ, ਦਸ ਵੱਜ ਗਏ ਆ, ਹਾਏ। ਹੈ ਸੋਨਾ ਸੋਨਾ ਆ, ਹੈਲੋ ਉੱਠ। ਕਹਿੰਦਾ ਸੋਨਾ ਸੋਨਾ ਸੋਹਣਾ ਹੈ ਮੰਨੂ ਕਹਿੰਦਾ ਅਜੇ।
ਪਾਣੀ ਸਾਰੀ ਰਾਤ ਉਹ।
ਸੋ ਦਿਨ ਦੀ ਸ਼ੁਰੂਆਤ ਕਰਦੇ ਆ ਤੇ ਬਲੌਗ ਦੀ ਸ਼ੁਰੂਆਤ ਵੀ ਕਰਦੇ ਆ। ਸੋ I hope ਸਾਰੇ ਠੀਕ ਹੀ ਹੋਣਗੇ। ਤੇ ਮੰਮੀ ਇੱਧਰ ਝਾੜੂ ਦੀ ਲੰਬ ਪਾਈ ਜਾਂਦੀ ਹੈ। ਕਹਿੰਦੇ ਮੰਮੀ ਅੱਜ ਕਹਿੰਦੀ ਵੀ ਮੈਂ ਥੱਲੇ ਉੱਤੇ ਉਹ ਸਾਰੇ ਝਾੜੂ ਫੇਰ ਦੇਣਾ।
ਮਿੱਟੀ ਬਹੁਤ ਆ।
ਮਿੱਟੀ ਬਹੁਤ ਜ਼ਿਆਦਾ ਸਾਡੇ ਆ ਨਾ, ਮਿੱਲ ਦੀ ਕਾਲੋ ਬਹੁਤ ਹੁੰਦੀ ਆ। ਦੇਖੋ ਸਾਰੇ ਜਾਣੇ ਭੋਪਰ ਵਾਲੇ ਸਾਰੇ ਬਲੌਗ ਦੇਖਦੇ, ਉਹਨਾਂ ਨੂੰ ਪਤਾ ਨਾ ਮਿੱਲ ਦੀ ਕਾਲੋ ਕਿੰਨੀ ਕੁ ਹੁੰਦੀ ਆ, ਵੀ ਦੱਸਿਓ ਸਾਰੇ ਜਾਣੇ।
ਹਾਂ, ਰੋਜ਼ ਹੀ ਫੇਰੀਦਾ ਆ।
ਬਾਕੀ ਕਰਦੇ ਆ ਗੱਲਬਾਤ ਤੇ ਬਣੇ ਰਹੋ ਬਲੌਗ ਦੇ ਨਾਲ। Love you all. ਹਾਂਜੀ ਲੋ ਜੀ, ਆਪਾਂ ਜਿੰਮ ਚੋਂ ਆ ਗਏ ਸੀ। ਪ੍ਰੀਤੀ ਨੇ ਮੇਰੇ ਆਉਂਦੇ ਨੂੰ ਮੇਰੇ ਡਾਈਟ ਕਹਿੰਦੀ ਆਲੂ, ਦੇਖੋ ਆਲੂ ਖਾ ਹੋ ਜਾਣੇ ਇੰਨੇ ਕਿਤੇ, ਮੇਰੇ ਤੋਂ ਪਰੌਂਠੇ ਬਣਾ ਦਈਏ ਇਹਨਾਂ ਦੇ ਹੁਣ ਆਲੂ ਵਾਲੇ।
ਨਹੀਂ, ਇਹਨਾਂ ਦੇ ਇੱਕ ਦੋ ਤੁਹਾਡੇ ਲਈ ਆ, ਬਾਕੀ ਪਰੌਂਠਿਆਂ ਲਈ ਆ।
ਹਾਂ ਠੀਕ ਆ। ਤੇ ਮੈਂ ਜਿੰਮ ਗਿਆ ਸੀ, ਜਿੰਮ ਤੋਂ ਆ ਗਿਆ ਆ ਤੇ
ਚੌਲ ਤੁਹਾਡੇ ਵਾਲ ਹੁੰਦੇ।
ਚੌਲ ਉੱਧਰ ਵਾਲ ਹੁੰਦੇ ਆ, ਆਲੂ ਇੱਧਰ ਹੋ ਗਏ ਆ।
ਓਕੇ।
ਠੀਕ ਨਹੀਂ
ਹਾਂ।
ਹੈ? ਸਿਰ ਦੁਖਦਾ? ਸੌਂ ਜਾ ਨੁੰਨੂ, ਉਹ
ਮੇਰਾ ਸਰੀਰ ਨਹੀਂ ਸੈੱਟ ਹੋਣਾ।
ਸੌਂ ਜਾ, ਸੌਂ ਜਾ ਨੰਨੂ। ਮੰਮਾ ਉਹ ਤੁਹਾਡੀ ਭੈਣ ਉਹ ਦੇਖੋ ਮਿੰਟ ਕੁ ਬਾਅਦ ਉਹਦਾ ਪਰੌਂਠਾ ਖਾਂਦਾ ਦੇਖ। ਤੈਨੂੰ ਕੀ ਹੋਇਆ? ਤਾਂ ਠੀਕ ਨਹੀਂ ਹੈਗੀ ਪ੍ਰੀਤੀ।
ਪਾਪਾ।
ਹਾਂਜੀ ਦਵਾਈ ਦੇ ਦਿਓ ਮੰਮਾ ਨੂੰ, ਦਵਾਈ ਦੇ ਦਿਓ ਮੰਮਾ ਨੂੰ।
ਦਾਈ। ਹੈ? ਦਾਈ।
ਹਾਂ ਦੇ ਦਿਓ। ਲੱਗਾ ਦਵਾਈ ਦੇਣ, ਛ- ਛੱਡ ਦਿੱਤੀ ਬੋਲ ਉਹਨੇ। ਇਹ ਦਵਾਈ ਦੇਣੀ ਪ੍ਰੀਤੀ ਨੂੰ। ਪੱਕਾ ਚੱਪਲ ਪਾਉਣਾ, ਆਹ ਦੇਖੋ। ਦੇ ਦੇ ਦਵਾਈ ਮੰਮੀ ਨੂੰ, ਦੇ ਦੇ ਦਵਾਈ।
ਦਾਈ। ਦਾਈ।
ਪੀਤੀ ਕਹਿੰਦਾ, ਕਹਿੰਦਾ ਪੀਤੀ, ਕਹਿੰਦਾ ਪ੍ਰੀਤੀ ਬੁੱਗੀ ਕਰਕੇ ਭੱਜ ਗਿਆ। ਇਹ ਸਾਡਾ ਚੋਣਾ ਬੱਚਾ ਖਿਆਲ ਬਹੁਤ ਰੱਖਦਾ ਸਾਡਾ ਇਹ, ਹਨਾ ਪ੍ਰੀਤੀ?
ਕਹਿੰਦਾ ਦਵਾਈ ਆ, ਖਾ ਲਾ।
ਆਹੋ। ਤੂੰ ਕਿਉਂ ਰੋਣ ਲੱਗ ਪਈ?
ਓਦਾਂ ਹੀ।
ਹੈਂ ਹੁਣ ਗੱਲ ਲੱਗ ਪਈ ਹੈਂ? ਇਮੋਸ਼ਨਲ ਹੋ ਗਈ ਹੈਂ?
ਰੋਣ ਲੱਗ ਪਈ। ਨਾ ਰੋ ਯਾਰ, ਦੱਸ ਕੁਛ ਨਹੀਂ ਹੁੰਦਾ। ਅੰਦਰ ਆ ਜਾ, ਅੰਦਰ ਆ ਜਾ। ਦੱਸ ਐਦਾਂ ਦਾ ਦਿਲ ਆ, ਦੇਖ ਲਓ ਸਾਰੇ ਦਿਲ ਦੇਖ ਲਓ ਇਹਦਾ, ਆਹ ਦਿਲ ਆ ਇਹਦਾ, ਮਿੰਟ ਚ ਰੋਣ ਲੱਗ ਪੈਂਦੀ ਆ। ਚੱਲ ਚੁੱਪ ਕਰ। ਇਹ ਕਿੱਦਾਂ ਨਿੱਕੀ ਨਿੱਕੀ ਗੱਲ ਤੋਂ ਰੋਂਦੀ, ਨਿੱਕੀ ਨਿੱਕੀ ਗੱਲ ਤੋਂ। ਕੋਈ ਵੀ ਮੁੰਡਾ ਇਹਨੂੰ ਮਨਵੀਰ ਇਹਨਾਂ ਮਾੜਾ ਜਿਹਾ ਵੀ ਪਿਆਰ ਕਰ ਲਵੇ, ਸਿਆਣੇ ਵਾਂਗੂ ਜਿੱਦਾਂ ਨਾ ਬਿਹੇਵ ਕਰ ਲਵੇ, ਇਹਨੇ ਰੋਣ ਲੱਗ ਪੈਣਾ। ਉਹਨੂੰ ਚੁੱਪ ਕਰੇ ਮੰਮਾ ਨੂੰ। ਹੈਂ ਰੋਟੀ ਲਿਆਵਾਂ? ਹੈਂ ਲੈ ਕੇ ਆਉਣਾ।
ਖਾ ਲੈਣੀ ਮੈਂ ਕੋਈ ਆਪੇ।
ਪ੍ਰੀਤੀ ਸਾਡੀ ਠੀਕ ਨਹੀਂ ਹੈਗੀ, ਬਾਬਾ ਜੀ ਜਲਦੀ ਜਲਦੀ ਠੀਕ ਹੋ ਜਾਏ। ਇੱਦਾਂ ਨੇ ਯਾਰ ਸਾਨੂੰ ਨਾ ਬਹੁਤ ਮੈਸੇਜ ਕੀਤੇ, ਦੋ ਚਾਰ ਪੰਜ ਮੈਸੇਜ ਇੱਦਾਂ ਇਹ ਕਹਿੰਦੇ ਵੀ ਡਰਾਮੇ ਕਰਦੇ ਆ ਇਹ, ਹਨਾ, ਵੀ ਕਹਿੰਦੇ ਡਰਾਮੇ ਕਰਦੇ ਆ ਇਹਨਾਂ ਦਾ ਕੰਮ ਹੀ ਇਹ ਇੱਦਾਂ ਉੱਦਾਂ ਨਾ। ਦੇਖ ਲਓ ਯਾਰ ਸਾਡੇ ਘਰੇ ਕੀ ਹਿਸਾਬ ਕਿਤਾਬ ਹੈ ਨਾ, ਵੀ ਮੇਰੇ ਘਰ ਵਾਲੀ ਠੀਕ ਨਹੀਂ ਹੈਗੀ। ਇਹ 'ਚ ਕਿਹੜੇ ਡਰਾਮੇ ਹੋਏ ਆ? ਇਹ ਡਰਾਮਾ ਥੋੜ੍ਹਾ ਹੁੰਦਾ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਕਿਹੜਾ ਕੁਝ ਲਕੋਈ ਦਾ। ਨਹੀਂ ਠੀਕ ਹੈਗੀ ਤੇ ਨਹੀਂ ਠੀਕ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪਵਨ ਭਾਈ ਹੁਣੀ, ਭਾਈ ਹੁਣੀ ਮੇਰੇ ਪਿੰਡ ਦੇ ਹੀ ਆ ਤੇ ਭਾਈ ਹੁਣੀ ਵੀ ਬਲੌਗ ਬਣਾਉਂਦੇ ਆ।
ਮੇਰਾ ਭਰਾ। ਹਾਂ ਹਾਂ, ਮੇਰਾ ਨਾਂ ਹੈਗਾ ਕਾਜਲ ਸੁੱਖ।
ਭਾਈ ਕੀ ਆਈਡੀ ਸੀ ਆਪਣੀ, ਦਿਖਾਇਓ ਮਾੜੀ ਐਡੀ, ਦਿਖਾ ਦਿਓ ਭਾਈ ਉਹਨਾਂ ਦੀ ਆਈਡੀ। ਭਾਈ ਹੁਣੀ ਬਲੌਗ ਬਣਾਉਂਦੇ ਆ।
ਤੇ ਹੂੰ ਹੂੰ ਹੁਣ ਬਾਹਰ ਚੱਲ ਜਾਣਾ ਆ, ਇੱਥੇ ਆਇਆ ਸੀ।
ਭਾਈ ਹੁਣੀ ਮੇਰੇ ਪਿੰਡ ਦੇ ਆ ਤੇ ਭਾਈ ਉਹਨਾਂ ਦੇ ਬਲੌਗ ਹੁੰਦੇ ਸਾਰੇ ਬਾਹਰਲੇ। ਤੇ ਹਾਂ, ਤੇ ਭਾਈ ਹੁਣੀ ਇੰਡੀਆ ਆਏ ਸੀ, ਇਹਨਾਂ ਨੇ ਚੱਲ ਜਾਣਾ ਆ ਤੇ ਰਹਿੰਦੇ ਉੱਧਰ ਹੀ ਆ।
ਤੇ ਚੱਲ ਹਾਂ, ਫਿਲੀਪੀਨ ਦੇ ਬਲੌਗ ਆਇਆ ਕਰਨਗੇ।
ਤੇ ਬਲੌਗ ਮੈਂ ਕਿਹਾ ਭਾਈ ਦੇ, ਹਾਂ ਬਲੌਗ ਬਹੁਤ ਵਧੀਆ ਹੁੰਦੇ ਆ। ਤੁਸੀਂ ਸਾਰੇ ਜਾਣੇ ਇੱਕ ਵਾਰੀ ਨਾ ਆਈਡੀ ਮੈਂ ਭਾਈ ਦੀ ਇੱਥੇ ਦੇਊਂਗਾ ਸਕਰੀਨ ਤੇ, ਤੇ ਆਈਡੀ ਨੂੰ ਓਕੇ ਕਰਿਓ ਤੇ ਬਲੌਗ ਚੈੱਕ ਕਰਿਓ ਤੇ ਕਮੈਂਟ ਕਰਿਓ।
ਹੂੰ ਹੂੰ ਹੂੰ
ਤੇ ਬਲੌਗ ਭਾਈ ਦੇ ਬਹੁਤ ਹੀ ਵਧੀਆ ਹੁੰਦੇ ਆ।
ਹੂੰ
ਤੇ ਅੱਛੇ ਆਹ ਪਿੰਡ ਮੇਰਾ ਲਾਦੜਾ, ਭਾਈ ਹੁਣੀ ਲਾਦੜੇ ਦੇ ਹੀ ਆ, ਕੋਈ ਬਾਹਰਲੇ ਨਹੀਂ ਹੈਗੇ।
ਹਾਂ ਹੂੰ
ਤੇ ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਆਪਣਾ ਭਾਈ ਆ, ਭਰਾ ਆ, ਠੀਕ ਆ।
ਹੂੰ ਹਾਂ
ਤੇ ਸਾਰੇ ਜਾਣੇ ਭਾਈ ਦੀ ਆਈਡੀ ਖੋਲਿਓ ਤੇ ਆਈਡੀ ਤੇ ਜਾ ਕੇ ਬਲੌਗ ਜ਼ਰੂਰ ਦੇਖਿਓ। ਤੇ ਭਾਈ ਉਹਨਾਂ ਨੇ ਬਲੌਗ ਡੇਲੀ ਪਾਉਣੇ ਆ ਤੇ ਅੱਜ ਭਾਈ ਉਹਨਾਂ ਨੇ ਬਲੌਗ ਪਾ ਦੇਣਾ ਆ।
ਹੂੰ ਅੱਜ ਪਾ ਦੇਣਾ ਮੈਂ।
ਅੱਜ ਪਾਉਂਗੇ ਭਾਈ ਇਹ ਕੱਲ੍ਹ ਨੂੰ? ਅੱਜ ਭਾਈ ਹੁਣੀ ਬਲੌਗ ਪਾਉਣਗੇ ਤੇ ਬਾਅਦ ਚ ਉੱਥੇ ਜਾ ਕੇ ਵੀ ਬਲੌਗ ਪਾਇਆ ਕਰਨਗੇ।
ਹੂੰ ਆ ਫੋਰ ਕਾਜਲ ਸੁੱਖ ਬੋਲਦਾ ਮੈਂ।
ਤੁਸੀਂ ਸਾਰੇ ਜਾਣੇ ਭਾਈ ਨੂੰ ਫੋਲੋ ਕਰ ਲਿਓ। ਕੀ ਆਈਡੀ ਸੀ ਭਾਈ, ਫੇਰ ਬੋਲਿਓ, ਪੂਰੀ ਬੋਲਿਓ ਆਈਡੀ। ਤੇ ਮੈਂ ਬੈਕ ਕੈਮਰਾ ਕਰਕੇ ਦਿਖਾਉਂਦਾ ਭਾਈ।
ਹੂੰ ਆਈਡੀ ਆ, ਤੁਸੀਂ ਸਾਰੇ ਸਬਸਕ੍ਰਾਈਬ ਕਰੋ।
ਆਹ ਲਓ ਜੀ ਆਈਡੀ ਆ ਕਾਜਲ ਸੁੱਖ ਚੌਵੀ। ਤੇ ਭਾਬੀ ਹੁਣੇ ਵੀ ਨਾਲ ਹੀ ਹੁੰਦੇ ਆ। ਤੇ ਭਾਈ ਉਹਨਾਂ ਦੇ ਬਲੌਗ ਜ਼ਰੂਰ ਦੇਖਿਓ ਸਾਰੇ ਜਾਣੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਹੂੰ ਹੂੰ ਹਾਂ।
ਲੋ ਜੀ ਅੰਕਲ ਤੋਂ ਲੈਣ ਲੱਗੇ ਆਪਾਂ ਜੂਸ। ਇੱਥੋਂ ਅੰਕਲ ਜੂਸ ਕਿੰਨੇ ਜਾਣੇ ਪੀਂਦੇ ਆ ਅੰਕਲ ਉਹਨਾਂ ਤੋਂ ਆ ਰੋਡ ਤੇ ਲੰਘਦੇ ਵੜਦੇ। ਪ੍ਰੀਤੀ ਕਹਿੰਦੀ ਜੂਸ ਪੀਣਾ ਆ ਤੇ ਮੈਂ ਜੂਸ ਲੈਣ ਆ ਗਿਆ। ਪਹਿਲਾਂ ਆਪਾਂ ਨੂੰ ਉੱਧਰ ਪਵਨ ਭਾਈ ਹੁਣੀ ਮਿਲ ਗਏ ਪਿੰਡ ਦੇ, ਤੇ ਫਿਰ ਇੱਧਰ ਜੂਸ ਲੈ ਕੇ ਹੁਣ ਜਾਣਾ ਘਰੇ। ਹਾਂਜੀ
ਵੀ ਤਾਂ ਦੋ ਦਿੱਤੀਆਂ ਸੀ।
ਆਹੋ, ਇੱਕ ਹੀ ਸੀਗੀ, ਦੋ ਸੀਗੀ?
ਦੋ ਸੀ ਮੇਰੇ ਖਿਆਲ।
ਨਹੀਂ, ਇੱਕ ਆ ਸੀ, ਇੱਕ ਉਹ ਸੀ। ਉਹ ਮੈਂ ਕਿਹਾ ਮੈਨੂੰ ਲੱਗ ਗਿਆ ਪਤਾ, ਇੱਕ ਬੰਦਾ ਮੈਨੂੰ ਮਿਲਿਆ ਸੀ ਬਾਬਾ, ਉਹ ਕਹਿੰਦਾ, ਉਹ ਕਹਿੰਦਾ ਬਲੌਗ ਬਲੂਗ ਦੇਖਦਾ ਸੀ ਤੇ ਬੇਟਾ ਤੁਮ वो ही हो ना जो फेमस हो?
ਹਾਂ ਹਾਂ।
मैं कहा हाँ जी। हाँ, तुम्हारे घर वाली प्रेग्नेंट है, बच्चा होने वाला है उसके। मैं कहा हाँ जी। एक बात बोलूं? मैं कहा हाँ जी। एक खुशखबरी देता हूँ आपको। मैं कहा हाँ। कहंदा, मैं कहा हाँ बाबा। कहंदा तुमको मालूम है बहू रानी के कौन सी शय आने वाली है घर पर? मैं कहा बाबा नहीं।
ਹਾਂ।
मैं बताऊं क्या बहू को क्या, बहू के बहू के पेट में क्या है मैं बताऊं?
ਉਹ ਜੋ ਆ ਜਾਏ।
मैं कहा बाबा हाँ।
ਹਾਂ।
कहंदा सौ रुपया लगेगा। मैं तो लाडी भाई हुनी उत्थे ते मेरी वीडियो मत बनाना, लोग मुझे पूछेंगे फिर बार बार।
ਹਾਂ। ਹਾਂ।
मैं कहा अच्छा बाबा। एक बात बोलूं?
ਅੱਛਾ।
मैं कहा बाबा हाँ जी। बहू को शक्कर में देसी घी डालकर थोड़ा सा दे देना, ज़्यादा मत देना। मैं ठीक है। और मैं अब तुझे बोलूं क्या होना है आपके उसके पेट में क्या है, अब मैं बोलूं? मैं कहा हाँ बाबा। कहता कहता लड़का होने वाला है तुम्हारी बीबी को, पहले लड़की है ना।
ਉਹ ਬਾਬਾ ਤੂੰ ਆ।
मैं कहा बाबा नहीं, पहले तो लड़का है, हमको लड़की चाहिए। बाबा कच्चा हो गया भरावा।
ਬਾਬਾ ਕਹਿੰਦਾ ਵੀ ਮੈਂ ਤਾਂ ਗਲਤ ਹੀ।
ਅੱਛਾ।
बेटा हाँ हाँ लड़की हो सकती है, उसका भी थोड़ा मामला है। ਮੈਂ ਕਿਹਾ ਭਰਾਵਾ ਜਾ।
ਤੂੰ ਜਾ ਤੂੰ ਆ।
ਆ ਲਾਡੀ ਕਹਿੰਦਾ ਭੱਜ ਜਾ।
ਤੂੰ ਕਹ ਸਾਨੂੰ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਸਾਨੂੰ।
ਹਾਂ, ਮੈਂ ਕਿਹਾ ਸਾਨੂੰ ਆਹ ਜੋ ਰੱਬ ਨੇ ਦਿੱਤਾ ਆਪਾਂ ਨੂੰ ਉਹੀ ਚਾਹੀਦਾ ਵਾ, ਠੀਕ ਆ।
ਦੱਸ।
ਹਾਂ ਅਸੀਂ, ਮੈਂ ਕਿਹਾ ਅਸੀਂ ਕੁਝ ਨਹੀਂ ਕਰ ਸਕਦੇ
ਹਾਂ।
ਦੱਸ ਉਹਨੇ ਜੇ ਉਹ ਇੰਨਾ ਜਾਣੀ ਜਾਣ ਉਹਨੇ ਇਹ ਨੀ ਇਹਦੇ ਪਤਾ ਨੀ ਵੀ ਪਹਿਲਾ ਮੁੰਡਾ ਆ।
ਭਰਾਵਾ। ਹਾਂ ਕਹਿੰਦਾ, ਕਹਿੰਦਾ ਪਹਿਲੇ ਆ, ਉਹਨੂੰ ਇਹ ਨਹੀਂ ਪਤਾ ਜੇ ਬਲੌਗ ਦੇਦਾ ਵੀ ਤੈਨੂੰ ਪਤਾ ਮੁੰਡਾ ਆਇਆ ਪਹਿਲਾਂ, ਇਹਨੂੰ ਕੁੜੀ
ਆਹੋ ਆਹੋ ਆਹੋ, ਸਹੀ ਗੱਲ ਆ। ਆਹੋ।
ਆਹ ਚਬਲ।
ਬਣਾਈ ਜਾਂਦਾ ਮਨਵੀਰ ਨੂੰ, ਹੈ ਹੀ ਕੁੜੀ ਉਦਾਂ ਦਾ ਇਹ।
ਦੱਸ।
ਤੇ ਕਹਿੰਦਾ ਮੈਂ ਯਾਰ ਬੜਾ, ਕਹਿੰਦਾ ਮੈਨੂੰ ਕਹਿੰਦਾ ਪਤਾ ਤੇਰੇ, ਕਹਿੰਦਾ ਕੀ ਕਿਹੜਾ ਨਿਆਣਾ ਹੋਣਾ,
ਫੇਰ?
ਹਾਂ।
ਕਹਿੰਦਾ ਮੈਂ ਤੈਨੂੰ ਦੱਸ ਦਿੰਦਾ ਆ ਸੌ ਰੁਪਈਆ, ਫੇਰ ਵੀ ਭਰਾਵਾ ਤੀਹ ਚਾਲੀ ਰੁਪਏ ਲੈ ਗਿਆ ਖਿੱਚ ਧੂਕੇ।
ਚੱਲ।
ਹਮ,
ਏਦਾਂ ਦਾ ਹਿਸਾਬ ਕਿਤਾਬ ਲੋਕ ਬਾਬੇ ਦੇ ਲਾ ਹੈ।
ਬਾਬਾ ਬਾਬੇ ਤੇਜ਼ ਵਾ।
ਮੈਂ ਕਿਹਾ ਸਾਨੂੰ ਬਾਬੇ ਟੱਕਰਦੇ ਰਹਿੰਦੇ ਰੰਗ ਬਰੰਗੇ।
ਇਹ ਮੇਰਾ ਗੂਠਾ ਵੀ ਵਿੰਗਾ ਹੋ ਗਿਆ ਆ।
ਉਹੀ ਮੈਂ ਵੀ ਇਹੀ ਲੱਗੀ ਕਹਿਣ।
ਕੀ
ਮੇਰਾ ਗੂਠਾ ਵਿੰਗਾ। ਦੇਖ ਆ ਸਿੱਧਾ।
सीधा कर दूं अंगूठा क्या? ਲਿਆ ਕਰਾ ਸਿੱਧਾ।
ਸੱਚੀ ਨਾੜਾ ਕੱਲ ਡਿੱਗੀ ਗਈ ਇੱਥੇ ਸੱਟਾਂ ਲੱਗੀ। ਨੇ ਪਟਾਕੇ ਤਾਂ ਵਜਾ। ਏਦਾਂ ਨੀ ਹੂੰ।
ਬੱਜਾ
ਹੂੰ।
ਬਾਬੇ ਜਾਣੀ ਜਾਣਾ।
ਬਾਵੇ ਵੇ ਪਟਾਕੇ ਵਜਾਏ।
ਹਮ, ਹੁਣ ਤੁਸੀਂ ਕਿੱਥੋਂ ਆਏ?
ਮੈਂ ਪਿੰਡ ਗਿਆ ਸੀ, ਪਿੰਡੋਂ ਵਾਪਸੀ ਆਉਂਦਿਆਂ ਪਵਨ ਭਾਈ ਮਿਲ ਗਿਆ ਤੇ ਭਾਈ ਉਹਨਾਂ ਤੇ ਗੱਲਬਾਤ ਕਰਕੇ ਉਹਨਾਂ ਨਾਲ ਫੇਰ ਮੈਂ ਇੱਧਰ ਨੂੰ ਆ ਗਿਆ ਘਰੇ।
ਹਾਂ। ਹਾਂ।
ਫੇਰ ਮੈਂ ਰਾਹੁਲ ਭਾਈ ਤੇ ਗਿਆ ਮੈਡੀਕਲ ਤੇ, ਉੱਧਰੋਂ ਘੁੰਮ ਕੇ ਇੱਥੇ ਆ ਗਿਆ ਪਿੰਡ।
ਹਾਂ। ਹਾਂ। ਹੂੰ।
ਭਾਈ ਭਾਈ ਤੋਂ ਪਹਿਲਾਂ ਬਾਬਾ ਮਿਲ ਗਿਆ ਭਰਾਵਾ, ਬਾਬੇ ਨਾਲ ਲੱਗੇ ਰਹੇ ਕਿੰਨਾ ਚਿਰ ਹੀ।
ਹਾਂ।
ਬਾਬੇ ਨੇ ਹੱਥੇ ਪਾਈ, ਚੰਗੇ ਹੱਥੇ ਪਾਏ ਬਾਬੇ ਨੇ ਭਰਾਵਾ। ਮੈਂ ਹੈਰਾਨ ਹੋ ਗਿਆ ਬਾਬੇ ਦੀ ਗੱਲਾਂ ਸੁਣ ਕੇ। ਮੈਂ ਕਿਹਾ ਦੇਖ ਲੈ ਹੈਂ, ਪੈਸੇ ਬਣਾਉਣ ਨੂੰ ਇਹਨਾਂ ਦਾ ਤੀਰ ਤੁੱਕਾ ਲੱਗ ਜਾਂਦਾ।
ਹਾਂ।
ਜੇ ਇਹਨੇ ਕਹਿ ਦਿੰਦਾ ਮੈਨੂੰ ਹਨਾ ਵੀ
ਹੂੰ।
ਹਨਾ।
ਪਹਿਲਾਂ ਵੀ ਮੁੰਡਾ ਆ ਤੇਰੇ, ਫੇਰ ਮੈਂ ਸੱਚੀ ਯਕੀਨ ਕਰ ਲੈਣਾ। ਮੈਂ ਨਾ ਬਾਬੇ 'ਚ ਹੈ ਆ ਕੁਛ।
ਆਹੋ।
ਜਦੋਂ ਉਹਦੇ ਮੂੰਹ ਚੋਂ ਨਿਕਲਿਆ, ਕਹਿੰਦਾ ਪਹਿਲਾਂ ਤੇਰੇ ਕੁੜੀ ਆ। ਮੈਂ ਕਿਹਾ ਬਾਬਾ ਤੂੰ, ਮੈਂ ਕਿਹਾ ਬਸ ਤੇ ਤੂੰ ਜਾਣੀ ਜਾਣੀ ਜਾ, ਚੱਲ ਜਾ ਹੁਣ ਤੂੰ ਹੀ ਆ। ਮੈਂ ਕਿਹਾ
ਇਹ ਸਾਰਾ ਪਤਾ ਤੈਨੂੰ।
ਆਹੋ। ਹਾਂਜੀ, ਦੇਖਦੇ ਹਾਂ ਜੀ ਪ੍ਰੀਤ ਕੀ ਕਰਦੀ ਪਈ। ਉਹ ਆ ਉਹ ਮੋਰੇ ਆ ਗਈ ਆ। ਕੀ ਕਰਦੇ?
ਆਲੂ ਕਰਨ ਲੱਗੇ।
ਆਲੂ।
ਆ ਫੜਿਓ ਫੋਨ।
ਮੈਂ ਕਿਹਾ
ਲੋਕ ਨਹੀਂ ਕੀਤੀ ਖੁੱਲੀ ਹੈ।
ਹੈਂ ਹੈਂ
ਲੋਕ ਕਰਦੇ ਗੱਡੀ, ਗੱਡੀ ਲੋਕ ਕਰਦੇ।
ਹੈਂ
ਹਾਂ।
ਚਾਬੀ।
ਮੈਨੂੰ ਨੀ ਪਤਾ ਚਾਬੀ ਦਾ।
ਹਾਂਜੀ
ਉਹ ਦੇ ਪਜਾਮੀ, ਪਜਾਮੀ ਲੈ ਕੇ ਆ। ਠੀਕ ਆ।
ਉੱਪਰ ਬੈਠ ਕੇ ਆਉਂਦਾ
ਇੱਧਰ ਗੁਰਵੀਰ।
ਸਿਰ ਹੀ ਬੜਾ ਭਾਰਾ ਹੋਇਆ ਪਿਆ।
ਦੋਸਤੋ, ਮੰਮੀ ਤੁਹਾਨੂੰ ਅੱਜ ਆਪਣੀ ਬਾਤ ਦੇ ਵਿੱਚ ਗਾਣਾ ਸੁਣਾਉਂਗੀ। ਮੰਮੀ ਦਾ ਨਵਾਂ ਗਾਣਾ ਆ ਚੁੱਕਾ ਆ, ਦੇ ਦੇ ਗੇੜਾ ਸ਼ੌਂਕ ਦਾ ਨਨਾਨੇ ਗੋਰੀਏ। ਮੰਮੀ ਸੁਣਾਈ ਗਾਣਾ?
ਨਾ ਭਰਾ।
ਸੁਣਾ ਦੇ ਮੰਮੀ, ਸਾਰੇ ਜਾਣੇ ਸੁਣਨ ਨੂੰ ਬੈਠੇ ਆ।
ਨਾ, ਜਿਹੜਾ ਗਾਣਾ ਗਾ ਤਾਂ ਅਗਲਾ ਉਹ ਕਰ ਦੂਗਾ, ਕੀ ਰੋਜ਼ ਕਰ ਦਿੰਦੇ, ਕੀ ਕਰ ਦਿੰਦੇ।
ਸੁਣਾ ਗਾਣਾ ਕੋਈ ਗਾਣਾ ਇੱਕ ਸੁਣਾ ਦੇ ਮੰਮੀ।
ਦੇ ਦੇ ਗੇੜਾ ਸੌਂਕ ਦਾ ਨਣਾਨੇ ਗੋਰੀ।
ਇੱਥੇ ਗਾ ਕੇ ਸੁਣਾ ਲੱਗੇ ਜੇ।
ਨਹੀਂ, ਦੇ ਦੇ ਗੇੜਾ, ਦੇ ਦੇ ਗੇੜਾ ਸੌਂਕ ਦਾ ਨਣਾਨੇ ਗੋਰੀਏ, ਦੇ ਦੇ ਗੇੜਾ।
ਗੇੜਾ ਨੀ ਦੇ ਦੇ ਗੇੜਾ, ਗੇੜਾ ਨੀ ਦੇ ਦੇ ਗੇੜਾ, ਦੇ ਦੇ ਗੇੜਾ ਨੀ ਦੇ ਦੇ ਗੇੜਾ।
ਇਹ ਨਹੀਂ ਲੈਣੀ ਹੈਗੀ।
ਅੱਗੇ ਮੰਮੀ, ਅੱਗੇ ਲੈਣਾ ਰੂਪ ਤੇਰਾ, ਉਹ ਵਾਲਾ ਸੁਣਾ ਗਾਣਾ।
ਰੂਪ ਤੇਰਾ ਸਪਨੇ ਰੰਗ ਵਾਲੇ।
ਅੱਗੇ
ਕੋਈ ਬੋ ਪਤਾ ਨਹੀਂ ਮੈਨੂੰ ਗਾ।
ਰੰਗ ਲੱਡ ਪੱਟਾ ਤੇਰਾ।
ਉਹ ਲੈ ਕੇ ਆਈ, ਉਹ ਉਹਦੀ ਪਜਾਮੀ ਸੀ।
ਆ ਨੈਪੀ ਇਹਦੀ ਕਿੱਧਰ ਨੂੰ ਜਾਂਦੀ ਆ?
ਹਾਂ, ਉਹ ਪਜਾਮੀ ਇਹ ਨਹੀਂ ਲੈਣੀ।
ਆ ਨੈਪੀ ਇਹਦੀ ਕਿਸ਼ਨਗੜ੍ਹ ਵੱਲ ਨੂੰ ਜਾਂਦੀ ਆ।
ਉਹ ਲੈ ਕੇ ਆਪਣੀ ਪਜਾਮੀ। ਮੈਂ ਨਹੀਂ ਕਹਿੰਦਾ, ਹੱਟ।
ਨੈਪੀ ਇਹਦੀ ਕਿਸ਼ਨਗੜ੍ਹ ਵੱਲ ਨੂੰ ਜਾਂਦੀ ਆ। ਉਹ ਕਰਦਾ।
ਟੋਪੀ ਥੱਲੇ ਪਜਾਮੀ ਪਾਈ ਨੀ, ਸਿਰ ਤੇ ਟੋਪੀ ਲੱਗਾ ਨੇ।
ਜਲੰਧਰ ਦੇ ਵਿੱਚ ਦੀ ਹੋ ਗਏ।
ਉਹ
ਇਹ ਪੂਰਾ ਸਿਆਲ ਨੇ ਟੋਪੀ ਨੀ ਲਈ, ਹੁਣ ਟੋਪੀ ਲੈਣ ਲੱਗ ਗਿਆ।
ਗੰਦੀ ਚੱਕ ਲਿਆ ਕਿਤਿਓਂ।
ਆਏ ਹਾਏ,
ਆਉਂਦੀ ਨੀ ਉੱਤੇ। ਮੈਨੂੰ ਲਿਆ, ਮੈਂ ਦੇਵਾਂ, ਮੈਂ ਦੇਵਾਂ।
ਬੇਟਾ ਦੇ ਕਿੱਦਾਂ ਪ੍ਰੀਤੀ, ਬੇਟਾ ਦੇ ਕਿੱਦਾਂ, ਬੇਟਾ ਦੇ ਕਿੱਦਾਂ।
ਓਏ ਲਿਆ ਭਰਾਵਾ, ਇਹਨੂੰ ਦੇ ਤਾਂ ਪੁੱਠੀ ਹੈ ਤੇ।
ਲੋ ਜੀ, ਪ੍ਰੀਤੀ ਦੇ ਰੋਟੀ ਲੈ ਆਇਆ ਮੈਂ। ਠੀਕ ਨਹੀਂ ਹੈਗੀ, ਰੋ ਰੋ ਕੇ ਚੁੱਪ ਕਰ ਗਈ ਹੁਣ, ਬਹੁਤ ਰੋਂਦੀ ਹੈ। ਹਾਂ ਮੇਰਾ ਪੁੱਤ, ਕੀ ਹੋਇਆ? ਕੀ ਹੋਇਆ? ਗੋਡਾ ਭੱਜ ਗਿਆ, ਗੋਡਾ ਭੱਜ ਗਿਆ ਇਹਦਾ।
ਕਿੱਥੋਂ?
ਉੱਥੇ ਭੱਜ ਗਿਆ, ਤਾਂ ਹੀ ਏਦਾਂ ਕਰਨ ਦਿਆ।
ਮੈਨੂੰ ਵੀ ਖਵਾਓ, ਮੈਨੂੰ ਵੀ ਖਵਾਓ ਕਹਿੰਦਾ। ਖਾ ਲਓ ਸਾਰਿਆਂ ਨੇ।
ਬਾਈ।
ਭਾਈ ਦਾਦੀ ਕੋਲ ਲੈ ਗਿਆ, ਦਾਦੀ ਕੋਲ ਲੈ ਕੇ ਆ ਜਾ।
ਹਾਂ।
ਨੂੰ ਸਾਡੇ ਨੇ ਖਾਣੀ ਆ ਸ਼ੱਕਰ, ਕਹਿੰਦਾ ਮੈਨੂੰ ਸ਼ੱਕਰ ਦਓ।
ਖਾਦਾ।
ਖੰਡ ਖਾਣੀ? ਖੰਡ ਨਹੀਂ ਮਿਲਣੀ ਮੈਨੂੰ। ਨੋ
ਖਾਦਾ।
ਚਿੜਚਿੜਾ ਬਹੁਤ ਆ ਇਹ, ਖਿਜੂ ਖਿਜੀ ਬਸ ਖਿਜਦਾ ਹੀ ਰਹਿੰਦਾ, ਸਾਰਾ ਦਿਨ ਖਿਜਦਾ ਰਹਿੰਦਾ। ਅਰੇ ਚਲ ਆ ਜਾਓ। ਇਹ ਚ ਲੂਣ ਥੋੜਾ ਪੈਂਦਾ ਆ, ਕਹਿੰਦਾ ਖੰਡ ਚ ਲੂਣ ਪਾ ਕੇ ਦੇ।
ਮੈਨੂੰ ਵੀ ਇੱਕ ਦਿਨ ਕਹਿੰਦਾ
ਲਓ ਜੀ, ਮੰਮਾ ਨੇ ਤਾਂ ਨਹਾ ਲਿਆ, ਆਪਾਂ ਇਹ ਨਹਾਉਣਾ ਆ। ਆ ਜਾਓ। ਆਪਾਂ ਤਾਂ ਬੈਠ ਗਏ ਆ ਨਾ, ਨਹਾ ਧੋ ਕੇ ਗਏ ਨੇ, ਮੰਮਾ ਦਾ ਨਹਾ ਧੋ ਕੇ ਲੱਗੇ ਬਹਿਣ।
ਸਾਲੂ ਗਿਆ ਨੀ ਤਾਈ ਜੀ।
ਨਾ ਪ੍ਰੋਗਰਾਮ ਸੀਗਾ ਤੇ ਅੱਜ ਘਰੇ ਆ ਗਿਆ ਪ੍ਰਸ਼ਾਦ, ਸਾਨੂੰ ਭਾਜੀ ਹੁਣੀ ਲੈ ਕੇ ਆਏ ਸੀਗੇ ਤੇ ਕਿੰਨੇ ਦਿਨਾਂ ਤੋਂ ਆਪਾਂ ਮਨਵੀਰ ਮੰਗਦੇ ਪਏ ਸੀ। ਆਹ ਤਾਂ ਮਿਰਚਾਂ ਲਿਆਂਦੀਆਂ ਆ, ਚਾਰ ਚੂਰ ਪਾਉਣਾ ਆ ਤੇ ਆਲੂ ਆ, ਗੋਭੀ ਆ। ਸੋ ਜੀ ਆਪਾਂ ਲੱਗੇ ਆ ਖੀਰ ਖਾਣ। ਖੀਰ ਹੂੰ ਹੂੰ ਕੀ ਹੋਇਆ ਅੰਮਾ?
ਆਹ ਪਤਾ ਨੀ ਕਾਹਤੇ ਦੁਖਣ ਲੱਗ ਗਿਆ ਆ।
ਕੀ
ਆਹ
ਬਾਬਾ ਦਾਈ
ਅੰਗੂਠਾ।
ਦਾਈ ਦਾਦੀ ਦਾਦੀ ਦਾਈ
ਹਾਏ, ਦਵਾਈ ਦਵਾਈ ਦੇ ਦੇ। ਹਾਏ,
ਗੰਢ ਲੱਗਾ ਦਵਾਈ।
ਆਹ ਆਹ ਦਵਾਈ ਆ।
ਦਾਈ। ਨਹੀਂ। ਤੱਤੀ।
ਅੱਜ ਆਪਾਂ ਬੈਠ ਚੁੱਕੇ ਹਾਂ ਧੁੱਪੇ, ਬਹੁਤ ਜ਼ਿਆਦਾ ਫੀਵਰ ਵਗੈਰਾ ਹੋ ਗਿਆ ਸੀਗਾ ਤੇ ਰਾਤ ਦੀ ਨਹੀਂ ਠੀਕ, ਬਹੁਤ ਜ਼ਿਆਦਾ ਬਿਮਾਰ ਸੀਗੀ, ਇਸ ਕਰਕੇ ਹੁਣ ਆਪਾਂ ਰੈਸਟ ਕਰਦੇ ਪਏ ਆ। ਤੇ ਮੰਮਾ ਵਿਚਾਰੀ ਨੇ ਸਾਰਾ ਕੰਮ ਕੀਤਾ ਆ ਤੇ ਉਹ ਆ ਸਵੇਰ ਦੇ ਲੱਗੇ ਹੋਏ ਆ, ਕਹਿੰਦੇ ਤੂੰ ਰੈਸਟ ਕਰ ਲਾ, ਤੇ ਮੈਂ ਸਵੇਰ ਦੀ ਰੈਸਟ ਕਰਨ ਦਈ ਆ। ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਇਸ ਕਰਕੇ। ਤੇ ਮੰਮਾ ਹੁਣੀ ਨੇ ਮਸ਼ੀਨ ਲਾਈ ਹੋਈ ਆ, ਉਹ ਦੇਖ ਸਕਦੇ ਆ ਤੁਸੀਂ, ਇੱਧਰਲੀ ਸਾਈਡ ਮਸ਼ੀਨ ਲੱਗੀ ਹੋਈ ਆ। ਤੇ ਮਨਵੀਰ ਸਾਡਾ ਖੇਡਣ ਤੇ ਆ, ਵਿਕਰਮ ਹੁਣੀ ਗਏ ਹੋਏ ਆ ਮਾੜਾ ਜਿਹਾ ਕੰਮ। ਸਵੇਰ ਦੇ ਅੱਜ ਮੈਂ ਠੀਕ ਨਹੀਂ ਸੀ, ਉਹ ਸਵੇਰ ਦੇ ਅੱਜ ਘਰੇ ਹੀ ਸੀਗੇ ਤੇ ਇਸ ਕਰਕੇ ਹੁਣ ਜਦੋਂ ਆਉਂਦੇ ਆ ਫਿਰ। ਹਾਂਜੀ ਮਨਵੀਰ, ਕਿਸੇ ਨੇ ਕਮੈਂਟ 'ਚ ਕਿਹਾ ਕਿ ਮਨਵੀਰ ਐਡਾ ਵੱਡਾ ਹੋ ਗਿਆ ਆ ਤੇ ਤੁਸੀਂ ਹਜੇ ਤੱਕ ਨੈਪੀ ਲਾਈ ਆ। ਨੈਪੀ ਉਹ ਹਜੇ ਕਿਤੇ ਬਹੁਤ ਜ਼ਿਆਦਾ ਵੱਡਾ ਹੋ ਗਿਆ ਆ ਜਿਹੜਾ ਕਹਿੰਦੇ ਹੋ ਤੁਸੀਂ। ਦੋ ਸਾਲ ਦਾ ਉਹ। ਹਾਂਜੀ, ਦੋ ਸਾਲਾਂ ਦਾ ਹਜੇ। ਤਾਂ ਕੀ ਹੋਇਆ ਜੇ ਨੈਪੀ ਲਾਈ ਤਾਂ ਐਵੇਂ ਹੀ। ਬਾਕੀ ਹੋਰ ਸੁਣਾਓ, ਤੁਸੀਂ ਸਾਰੇ ਠੀਕ ਠਾਕ ਹੋ? ਵਧੀਆ। ਮੈਂ ਤਾਂ ਬਹੁਤ ਜ਼ਿਆਦਾ ਬਿਮਾਰ ਆ, ਇਸ ਕਰਕੇ ਫੋਨ ਵੀ ਨਹੀਂ ਚੱਲਦਾ ਪਿਆ ਤੇ ਪਿੱਕੂ ਨਹੀਂ ਗਏ ਹੋਏ ਆ। ਮੈਂ ਕਿਹਾ ਚਲੋ ਤੁਹਾਨੂੰ ਦੱਸ ਦਈਏ। ਤੇ ਕੀ ਕਰਦੇ ਅੰਮਾ, ਕੱਪੜੇ ਤੈਅ ਕਰਦੇ? ਅੱਛਾ,
ਬਾਂਹ ਦਰਦੀ ਆ।
ਮੰਮਾ ਨੇ ਸਾਰੇ ਕੱਪੜੇ ਵਿਚਾਰੇ ਨੇ ਧੋਤੇ ਆ, ਉਹ ਵੀ ਧੋਤੇ ਆ, ਰਾਤ ਧੋਤੇ, ਉਹ ਅੱਜ ਧੋਤੇ।
ਮੈਂ ਕਿਹਾ ਪਏ ਰਹਿਣੇ ਉੱਥੇ।
ਕਿੰਨੇ ਕਿੰਨੇ ਸੀਗੇ ਕੱਪੜੇ?
ਉਹ ਨੀ ਫੜਾਇਆ ਉਹਦੇ ਦੱਸ।
ਮੈਂ ਕਿਹਾ ਤੁਸੀਂ ਥੱਕੇ ਪਏ ਉਹ ਰਹਿਣ ਦੇ ਨੇ, ਕੱਲ੍ਹ ਨੂੰ ਧੋ ਦਾਂਗੇ।
ਅੱਜ ਰਾਤ ਦੀ ਰਹਿ ਗਈ ਉਹਦੀ।
ਚੱਲ ਕੋਈ ਨਾ,
ਇੱਕ ਧੋ ਹੋ ਗਈ ਆ। ਹੁਣ ਤਾਂ ਲੱਗੀ ਮੈਂ ਸਰਫ ਤੁਹਾਨੂੰ ਕੱਢੀ, ਮੈਨੂੰ ਤੂੰ ਫੜਾ ਦਿੰਦੀ ਤਾਂ।
ਚੱਲ ਕੋਈ ਨਾ, ਉਹ ਧੋ ਲਾਂਗੇ ਬਾਅਦ ਚੋਂ।
ਪਏ ਰਹਿੰਦੇ ਵੀ ਜ਼ਿਆਦਾ ਹੀ ਹੁੰਦੇ ਰਹਿੰਦੇ ਆ। ਬਸ ਇੱਕ ਪੂਰੇ ਕੱਢਿਆ ਕਰਨਾ ਰੋਜ਼ ਦੀ ਰੋਜ਼, ਜਿੱਦਾਂ ਦੂਏ ਦਿਨ ਕੱਢ ਲਓ ਚਾਹੇ ਰੋਜ਼ ਕੱਢ ਲਓ।
ਠੀਕ ਆ। ਉਹ ਤੇ ਮਨਵੀਰ ਨੇ ਫੇਰ ਉਹ ਡੋਲਤਾ, ਪ੍ਰਸ਼ਾਦ ਸੁੱਟਤਾ।
ਸੌਖਾ ਹੈ ਧੋਣਾ। ਉਹਨੂੰ ਫੜਾ ਦੇ ਉਹ। ਹੂੰ।
ਐਵੇਂ ਚੀਜ਼ਾਂ ਖਾਂਦਾ ਹੈ ਨੀ ਆ, ਸੁੱਟਦਾ ਰਹਿੰਦਾ ਆ।
ਮਿੱਠਾ ਤਾਂ ਅੱਗੇ ਬਥੇਰਾ ਖਾਂਦਾ ਇਹ।
ਮਾੜੀ ਚੀਜ਼ ਖਾਊਗਾ ਨਾਲ ਹੀ ਸੁੱਟ ਦਿੰਦਾ ਆ। ਸਿਰ ਮੇਰਾ ਬਹੁਤ ਭਾਰਾ ਹੋਇਆ ਅੰਮਾ ਹਜੇ ਵੀ।
ਮੇਰੀ ਬਾਂਹ ਨੀ ਚੱਕ ਹੋਣ ਡਈ, ਮੈਂ ਕੀ ਕਰਾਂ। ਮੁੰਡਾ ਲੈ ਕੇ ਨੀ ਨਾ ਮੈਨੂੰ ਕਿਸੇ ਪਾਸੇ ਜਾਣ ਦਿੰਦਾ। ਉਹ ਅਜੇ ਆ ਕੇ ਹੀ ਖੜੇ, ਉਹ ਨਾਲ ਹੀ ਤੁਰ ਗਿਆ ਉਹਨਾਂ ਦੇ।
ਅਹ ਸਾਡੇ ਤਾਂ ਨੁਕਸਾਨ ਹੀ ਨੁਕਸਾਨ ਹੁੰਦੇ ਰਹਿੰਦੇ ਆ, ਜਦੋਂ ਦੇਖੋ ਨੁਕਸਾਨ ਹੀ ਹੁੰਦੇ ਰਹਿੰਦੇ।
ਕਿਹਦਾ ਫੋਨ ਸੀ?
ਬਸ ਹੁਣ ਆ ਦੀਦੀ ਦਾ ਸੀਗਾ। ਪੀਓ ਤੁਸੀਂ, ਪੀ ਲਓ।
ਆ ਬਾਂਹ।
ਮੰਮਾ ਨੇ ਅੱਜ ਬਣਾਏ ਸੀਗੇ ਆਲੂ ਵਾਲੇ ਪਰੌਂਠੇ ਤੇ ਪਰੌਂਠੇ ਖਾਧੇ ਆਪਾਂ। ਉਹ ਵੀ ਨਹੀਂ ਪਚੇ, ਉਹ ਵੀ ਜ਼ਿਆਦਾ ਹੈਵੀ ਲੱਗੇ। ਹਲਕੀਆਂ ਫੁਲਕੀਆਂ ਚੀਜ਼ਾਂ ਖਾ ਹੁੰਦੀਆਂ।
ਆ ਮੇਰੇ ਆ। ਆ ਮੇਰੇ ਆ, ਮੇਰੇ ਆ।
ਸੋਣਾ ਆ ਜਾ, ਸੌਂ ਜਾ।
ਨੰਨੂ, ਆ ਮੇਰੇ ਆ। ਮੇ ਆ। ਕਿਹਦੇ? ਨਹੀਂ, ਮੇਰੇ ਆ। ਹਟ।
ਮੈਨੂੰ ਏਦਾਂ ਬੋਲੀਦਾ। ਦਾਦੀ ਜੀ ਆ ਕੋ, ਦਾਦੀ ਜੀ,
ਦਾਦੀ ਹੈ।
ਦਾਦੀ ਜੀ,
ਦਾਦੀ ਹੈ।
ਨਵਜੂ।
ਦਾਦੀ।
To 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 to.
ਨਹੀਂ ਨਹੀਂ ਕਹਿੰਦਾ। ਦਾ, ਦਾਦੀ ਦੇ ਕੱਪੜੇ ਕਿਹੜੇ ਆ?
ਚਲੋ ਇਹਦੇ ਕੱਪੜੇ ਪਾਈਏ।
ਓ ਤੁਹਾਡੇ ਕੱਪੜੇ ਲੱਗੇ ਪਾਉਣ ਦਾਦੀ।
ਹਟ।
ਨੰਨੂ।
ਆਹ ਕਿਹਦਾ ਘੱਗਾ?
ਪਸੰਦ ਹੁਣ।
ਐਵੇਂ ਕੀਤੀ ਦਾ ਹੈ।
ਹੈ
ਮੀਆਂ ਆ।
ਤੁਹਾਡਾ ਆ ਮਿਆ ਮਿਆ।
ਹੈ
ਆਹ ਰੱਖੀ ਚੱਕੇ ਨਿੱਕੇ ਨਿੱਕੇ ਜਿਹੇ।
ਮਨਵੀਰ ਦੇ ਜਿਹੜੇ ਕੱਪੜੇ ਆ ਉਹ ਚੱਕ ਕੇ ਆਪਾਂ ਰੱਖ ਦਈਏ।
ਆਹ ਜਰਾਬਾਂ ਆਹ ਹੁਣ ਉਹਦੇ ਨਾਲ ਦੀ ਇੱਕ ਧੋਤੀ ਤੇ ਇੱਕ ਰਹਿ ਗਈ। ਆਹ ਵੀ ਲੈਣਾ ਨਾ?
ਕਿ ਨਾ ਨਾ ਸੌਕਸਾਂ ਚੱਕ ਲਿਆ ਦਾਦੀ ਕੋਲ।
ਆਹ ਵੀ ਲੈ ਲੈ। ਆਹ
ਝਾੜੂ ਵਗੈਰਾ ਮੰਗਾਉਣਾ ਸੀ, ਅੱਜ ਵੀਰਵਾਰ ਹੈ, ਅੱਜ ਨਹੀਂ ਮੰਗਾਉਣਾ। ਮਨਵੀਰ ਸਾਡੇ ਦੇ ਕੱਪੜੇ ਸਾਰੇ ਇੱਚ ਹੁੰਦੇ ਆ ਕਿਉਂਕਿ ਇਹ ਨਿੱਕੀ ਜਿਹੀ ਆ, ਇਹਦੇ ਚ ਆ ਜਾਂਦੇ ਸਾਰੇ ਮਨਵੀਰ ਦੇ ਕੱਪੜੇ। ਉਹ ਫੜਦੀ ਆ ਭਰਾਵਾ, ਇਹ ਆਪਾਂ ਉਹਦੇ ਚ ਪਾਉਣੇ।
ਹੈ
ਮੈਨੂੰ
ਸੋਨਾ।
ਸੋਣਾ ਆ ਤੇ ਤੂੰ ਸੁੱਤਰੇ ਕਾਤੋਂ ਸੁੱਤਰੇ ਕਾਤੋਂ ਸੀਗੇ?
ਹੈ ਨਹੀਂ।
ਸੌ ਜਾ, ਬਾਏ ਕਰ ਦੋ
ਬਾਏ।
ਤੇ ਗੁੱਡ ਨਾਈਟ। ਇਹਦੀ ਗੁੱਡ ਨਾਈਟ ਹੁਣ ਹੁੰਦੀ।
ਠੀਕ
ਲਓ ਜੀ, ਆਪਾਂ ਵੀ ਲੱਗੇ ਆ ਕੱਪੜੇ ਤੈਅ ਕਰਾਉਣ। ਚੰਨ ਕੌਰ ਦੀਦੀ ਨੇ ਸਹੀ ਗੱਲ ਕਹੀ ਵੈਸੇ, ਕਹਿੰਦੇ ਜਦੋਂ ਕੱਪੜੇ ਤੈਅ ਕਰਨੇ ਹੁੰਦੇ ਆ, ਉਹ ਜਦੋਂ ਕੱਪੜੇ ਮਸ਼ੀਨ 'ਚ ਪਾਉਣੇ ਹੁੰਦੇ ਉਦੋਂ ਸਿੱਧੇ ਕਰ ਕਰਕੇ ਪਾਉਣੇ ਹੁੰਦੇ ਆ, ਤੇ ਜਦੋਂ ਕੱਪੜੇ ਆਪਾਂ ਸੁੱਕਣੇ ਪਾਉਣੇ ਹੁੰਦੇ ਉਦੋਂ ਪੁੱਠੇ ਕਰਨੇ ਪੈਂਦੇ ਆ, ਤੇ ਜਦੋਂ ਕੱਪੜਿਆਂ ਨੂੰ ਤੈਅ ਕਰਨਾ ਉਦੋਂ ਸਿੱਧੇ ਕਰਨੇ ਪੈਂਦੇ ਆ। ਸਾਡੀ ਤਾਂ ਕੱਪੜਿਆਂ ਨੇ ਮੱਤ ਹੀ ਮਾਰੀ ਪਈ ਆ।
ਟਿਕਾਣੇ ਤੇ ਰੱਖਣੇ ਵੀ ਪੈਂਦੇ ਆ ਬਾਰ ਬਾਰ।
ਫਿਰ ਟਿਕਾਣੇ ਤੇ ਰੱਖਣੇ ਵੀ ਪੈਂਦੇ ਆ।
ਹੁਣ ਦੁਖੀ ਪਈ ਆ ਬਾਂਹ। ਬਾਂਹ ਰਹਿ ਗਈ ਮੇਰੀ ਤੇ।
ਇਹਨੂੰ ਚੈੱਕ ਕਰਵਾਇਓ ਜਾ ਕੇ।
ਬਾਂਹ ਬਹੁਤ ਟਾਈਮ ਦੀ ਦੁਖਦੀ ਸੀ, ਹੁਣ ਹੋਰ ਹੋ ਗਈ ਹੈ।
ਬਸ ਥੋੜੇ ਕੱਪੜੇ ਰਹਿ ਗਏ ਆ, ਤੈਅ ਕਰਨੇ ਆ ਬਸ।
ਰਾਤੇ ਵਾਲੀ ਜਿਹੜੀ ਤੈਅ ਕਰ ਲਈ।
ਕਿਹੜੇ? ਹਾਂਜੀ, ਉਹ ਕਰ ਲਏ ਸੀਗੇ,
ਉਹ ਸੁੱਕੀ ਨਹੀਂ ਸੀ, ਆਹ ਗਿੱਲੀ ਸੀ।
ਉਹ ਕਰ ਲਏ ਸੀ ਫਿਰ ਮੈਂ।
ਉਹ ਸੜਨਾ ਪੈ ਜਾਣੀ ਆ, ਮੈਂ ਸਿੱਧੇ ਹੀ ਸੁੱਟੀ ਸੀਗੇ।
ਅੱਛਾ, ਮੈਂ ਨਹਾਉਣਾ ਸੀਗਾ, ਉਹ ਵੀ ਨੀ ਟਾਈਮ ਲੱਗਾ ਨਹਾਉਣ ਦਾ। ਆ ਵਿੱਕੂ ਦੇ ਕੱਪੜੇ, ਪੈਂਟ ਕਮੀਜ਼। ਕਿਹਦੇ?
ਲੋ ਜੀ, ਮੰਮੀ ਨੂੰ ਫੋਨ ਲੈਤਾ ਆ ਸੀ ਨਵਾਂ, ਮੰਮੀ ਹੁਣ ਲੱਗੀ ਆ। ਮਾਸੀਆਂ, ਚਾਚੀਆਂ, ਭੈਣਾਂ, ਤਾਈਆਂ, ਬੀਬੀਆਂ, ਫੁੱਫੜੀਆਂ।
ਹਾਂ
ਆ ਮੰਮੀ ਨੂੰ ਫੋਨ ਲੈਤਾ ਸੀ ਸੈਮਸੰਗ ਦਾ।
ਚਲੇ ਗਏ, ਚਲੇ ਗਈਆਂ,
ਮੰਮੀ ਨੂੰ ਫੋਨ ਲੈਤਾ ਜੇ ਟੂ। ਚੱਕ ਵੀ ਮੰਮੀ ਦਾ ਫੋਨ। ਓਏ ਹੋਏ ਹੋਏ, ਮੰਮੀ ਨੇ WhatsApp ਵੀ ਚਲਾਤਾ, Instagram ਵੀ ਚਲਾਤਾ।
ਚਲੇ ਗਈਆਂ ਫਿਰ। ਮੱਥਾ ਟੇਕਣ ਆਏ।
ਇਹ ਜੇ ਟੂ ਫੋਨ ਹੈ, ਜੇ ਟੂ ਹਨਾ।
ਆ
ਠੀਕ ਆ।
ਇੱਧਰ ਦੇਖੋ, ਚੁਗਲੀਆਂ ਚੁਗਲੀਆਂ ਹੁੰਦੀਆਂ, ਚੁਗਲੀਆਂ।
ਅੱਛਾ, ਠੀਕ ਆ।
ਉਹ ਵੀ ਕਹਿੰਦੀ ਮੈਂ ਸੋਨੀ ਨੂੰ ਫੋਨ ਕਰਦੀ ਆ ਜਾ, ਕਹਿੰਦੀ ਮੈਂ ਆਉਣਾ ਆ।
ਅੱਛਾ।
ਉਹ ਗੁਆਂਢੀਆਂ ਦਾ ਪਤਾ ਨੀ ਕਹਿੰਦੇ ਮੁੰਡੇ ਨੂੰ ਅਟੈਕ ਹੋ ਗਿਆ।
ਇਹਨਾਂ ਦੇ ਘੋੜਾ ਬਾਈ।
ਪੋਪਾ ਪੋਪਾ ਕਹਿੰਦਾ ਹੁੰਦਾ ਸੀ ਸੈਮ, ਉਹਦੇ ਭਰਾ ਨੂੰ।
ਅੱਛਾ ਅੱਛਾ।
ਕਹਿੰਦੇ ਬਾਥਰੂਮ ਚ ਵੜਿਆ ਸੀ, ਕਹਿੰਦੇ ਸਾਰੀ ਟੈਂਕੀ ਦੀ ਖਾਲੀ ਹੋ ਗਈ ਉੱਤੇ ਪਾਣੀ ਡੋਲੇ ਡੋਲੇ ਤੇ।
ਹਾਂ, ਫੇਰ ਠੀਕ ਆ।
ਮਾਮਾ ਵਾ।
ਨਹੀਂ, ਠੀਕ ਆ ਮੈਂ ਕਿਹਾ।
ਕਹਿੰਦੇ ਉਹ ਨਾਲੀ ਫਟ ਗਈ ਸਿਰ।
ਤੇ ਫਿਰ ਬਚਾ ਆ।
ਓ ਓ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ।
ਹਾਂ।
ਕਿਹਦੇ ਮੰਮੀ, ਕਿਹਦੇ?
ਜਿਹੜੀ ਪੋਪੋ ਪੋ ਹੁੰਦੀ ਨੀ ਸੀ ਸੋਨੀ ਉਹਨਾਂ ਦੇ ਨਾਲ ਕੁੜੀ।